ਸੋ ਇਹ ਖੇਡ ਵਰਤ ਰਹੀ ਹੈ ਖਾਲਸਾ ਜੀ। ਬਹੁਤ ਧੰਨ ਭਾਈ ਸੰਤੋਖ ਸਿੰਘ ਜੀ, ਤੁਸੀਂ ਦੇਖੋ ਵੀ ਇਹ ਕਥਾ ਸੁਣ ਕੇ, ਪੜ੍ਹ ਕੇ ਇੰਨਾ ਪਹਿਰਾ ਹੋ ਰਿਹਾ, ਜਦੋਂ ਲਿਖ ਰਹੇ ਹੋਣਗੇ ਉਹ ਕਿਹੜੀ ਅਵਸਥਾ ਵਿੱਚ ਹੋਣਗੇ। ਇਹ ਕਿਸੇ ਆਮ ਬੰਦੇ ਦੀ ਲਿਖਤ ਨਹੀਂ, ਇਹ ਬ੍ਰਹਮ ਗਿਆਨੀ ਅਵਤਾਰੀ ਮਹਾਂਪੁਰਸ਼ ਸਨ। ਮੈਂ ਤੇ ਗਿਆਨੀ ਜੀ ਨੂੰ ਇੱਕ ਦਿਨ, ਮੇਰੀ ਆਪਣੀ ਸ਼ਰਧਾ, ਮੈਂ ਸ਼ਰਧਾ ਵਿੱਚ ਭਿੱਜ ਕੇ ਕਿਹਾ, ਮੈਂ ਕਿਹਾ ਗਿਆਨੀ ਜੀ ਮੈਨੂੰ ਤੇ ਇੰਜ ਲੱਗਦਾ ਵੀ ਮਹਾਰਾਜ ਖੁਦ ਹੀ ਉਹਨਾਂ ਦੇ ਰੂਪ ਚ ਆਏ ਤੇ ਆਪ ਮਹਾਰਾਜ ਨੇ ਇੱਕ ਸਾਰੀ ਖੇਡ ਦੱਸੀ ਵੀ ਨੌਜਵਾਨ ਜਿਹੜੀ ਪੀੜ੍ਹੀ ਹੈ ਵੀ ਉਹਨੂੰ ਪਤਾ ਲੱਗੇ। ਭਾਈ ਸੰਤੋਖ ਸਿੰਘ ਜੀ ਮਹਾਂਪੁਰਸ਼ਾਂ ਤੋਂ ਬਾਅਦ ਬ੍ਰਹਮ ਗਿਆਨੀ ਮਹਾਂਪੁਰਸ਼, ਅਵਤਾਰੀ ਮਹਾਂਪੁਰਸ਼, ਉਹਨਾਂ ਤੋਂ ਬਾਅਦ ਨਾ ਅੱਜ ਤੱਕ ਕੋਈ ਪੈਦਾ ਹੋਇਆ ਤੇ ਮਹਾਰਾਜ ਹਜ਼ੂਰੀ ਵਿੱਚ ਵੀ ਨਾ ਕੋਈ ਪੈਦਾ ਹੋਏਗਾ ਵੀ ਜਿਹੜਾ ਇਹੋ ਜਿਹੀ ਲਿਖਤ ਦਾ ਧਨੀ ਹੋਏਗਾ। ਹਾਂ, ਅਸੀਂ ਇਹ ਉਹ ਵੀ ਨਹੀਂ ਕਰ ਸਕਦੇ ਵੀ ਭਵਿੱਖਬਾਣੀ ਵੀ ਨਹੀਂ ਕਰ ਸਕਦੇ ਮਹਾਰਾਜ ਦੀਆਂ ਖੇਡਾਂ ਕੀ ਪਤਾ ਕੀ ਖੇਡ ਵਰਤਾ ਦੇਣ। ਜਲ ਤੇ ਥਲ ਕਰ, ਥਲ ਤੇ ਕੂਆਂ, ਕੂੰਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜ੍ਹੈ ਆਕਾਸ਼ ਗਿਰਾਵੈ। ਇਹ ਮਹਾਰਾਜ ਦੀਆਂ ਖੇਡਾਂ ਨੇ। ਖਿਨ ਮਹਿ ਥਾਪ ਉਥਾਪਨ ਹਾਰਾ, ਤਿਸ ਤੇ ਤੁਝੈ ਡਰਾਵੋ ਰੇ। ਮਹਾਰਾਜ ਕੀ ਪਤਾ ਕੀ ਦਾ ਕੀ ਕਰ ਦੇਵੇ। ਕੀੜਾ ਥਾਪ ਦੇ ਪਾਤਸ਼ਾਹੀ, ਲਸਕਰ ਕਰੇ ਸੁਆਹ। ਸੋ ਸੁਲਤਾਨਾ ਘਾਉ ਕਰਾਇਂਦਾ, ਦਰ ਮੰਗਨ ਭਿੱਖ ਨਾ, ਨਦਰ ਭੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ। ਆਸਾ ਦੀ ਵਾਰ ਦਾ ਬੜਾ ਸਮਾਂ ਹੋ ਗਿਆ, ਮਹਾਰਾਜ ਨਿਤਨੇਮ ਦੀ ਸੇਵਾ ਨਹੀਂ ਲੈਂਦੇ। ਪਹਿਲਾਂ ਰੋਜ਼ ਮਹਾਰਾਜ ਚਾਰ ਪੌੜੀਆਂ, ਪੰਜ ਪੌੜੀਆਂ, ਅੱਠ ਪੌੜੀਆਂ ਦੀ ਸੇਵਾ ਲੈ ਲੈਂਦੇ ਹੁੰਦੇ ਸੀ। ਬਹੁਤ ਕਲਯੁੱਗ ਦਾ ਪਹਿਰਾ ਹੋ ਰਿਹਾ, ਮਹਾਰਾਜ ਚੜ੍ਹਦੀ ਕਲਾ ਰੱਖਣ ਤੇ ਮਹਾਰਾਜ ਦੀ ਖੇਡਾਂ ਨੇ ਭਾਈ। ਸੋ ਇੱਕ ਤਿਲ ਹੀ ਲੱਗਦਾ। ਸੋ ਹੁਣ ਉਹ ਖੇਡ ਵਰਤ ਰਹੀ ਹੈ ਖਾਲਸਾ ਜੀ। ਹੁਣ ਬਹੁਰ ਹੇਲ ਕੋ ਕਰਤ ਭਏ ਚਹੁ ਦਿਸ਼ ਤੇ ਸਮੁਦਾਇ। ਸੋ ਇਹ ਜੰਗ ਦਾ ਪ੍ਰਸੰਗ ਚੱਲ ਰਿਹਾ ਵੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਜਿਹੜਾ ਹੁਣ ਜੰਗ ਦੇ ਵਿੱਚ ਪ੍ਰਸੰਗ ਚੱਲ ਰਿਹਾ, ਜਾਂ ਇਹਦੇ ਵਿੱਚ ਇਹਦੇ ਇਹ ਵੀ ਅਰਥ ਸ਼ਾਇਦ ਹੋ ਸਕਦੇ ਆ ਵੀ ਬਾਬਾ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਦੇ ਚਹੁੰ ਦਿਸ਼ ਤੇ ਸਮੁਦਾਇ, ਇੱਕ ਆਪ ਤੇ ਚਾਰ ਸਿੱਖ ਗਏ ਆ। ਪੰਜ ਸਿੰਘਾਂ ਦਾ ਸਮੁਦਾਇ ਜੱਥਾ ਗਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕੋਲ। ਜਾਂ ਇਹਦੇ ਵੀ ਹੋ ਸਕਦੇ ਵੀ ਆਪਸ ਦੇ ਵਿੱਚ ਬਾਹਰ ਚਮਕੌਰ ਦੀ ਗੜ੍ਹੀ ਦੇ ਬਾਹਰ ਜੰਗ ਜਿਹੜੀ ਹੈ ਉਹ ਚੱਲ ਰਹੀ ਹੈ। 40 ਸਿੰਘਾਂ ਦੇ ਉੱਤੇ 10 ਲੱਖ ਫੌਜ ਦਾ ਘੇਰਾ, ਜਾਂ ਮਹੰਤ ਤਰਲੋਚਨ ਸਿੰਘ ਜੀ ਸ਼ਾਇਦ 10 ਲੱਖ ਤੋਂ ਵੀ ਜ਼ਿਆਦਾ ਫੌਜ ਦੱਸਦੇ ਆ। ਮਹਾਕਾਲ ਵਾਲੇ ਮਹਾਂਪੁਰਸ਼ 10 ਲੱਖ ਤੋਂ ਵੀ ਜ਼ਿਆਦਾ ਫੌਜ ਦੱਸਦੇ ਆ ਉਹ। ਇਹ 1.25 ਲਾਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸੋ ਇਹ ਚਿੜੀਆਂ ਸੇ ਮੈਂ ਬਾਜ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਥਾਪੜਾ ਹੈ। ਮਹਾਰਾਜ ਖੁਦ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਆਪ ਇਹ ਕਲਾ ਵਰਤਾ ਸਕਦੇ ਆ, ਮਹਾਰਾਜ ਇਹ ਖੇਡ ਵਰਤਾ ਸਕਦੇ ਆ, ਨਹੀਂ ਤੇ ਦੂਜਾ ਨਾ ਕੋਈ ਪੈਦਾ ਹੋਇਆ, ਨਾ ਹੀ ਕੋਈ ਸੰਸਾਰ ਤੇ ਪੈਦਾ ਹੋਏਗਾ ਵੀ ਇੱਕ ਇੱਕ ਸਿੱਖ ਨੂੰ ਲੱਖਾਂ ਦੇ ਨਾਲ ਲੜਾ ਦੇਣਾ, ਇੱਕ ਸਿੱਖ ਨੇ ਲੱਖਾਂ ਨੂੰ ਸ਼ਹੀਦ ਕਰ ਦੇਣਾ, ਉਹ ਵੀ ਪੂਰੀ ਦਲੇਰੀ ਦੇ ਨਾਲ, ਜੁਰਤ ਦੇ ਨਾਲ, ਅਣਖ ਦੇ ਨਾਲ ਜੂਝਦੇ ਹੋਏ ਸ਼ਹੀਦੀ ਪਾਣੀ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਸੋ ਜੰਗ ਦੇ ਵਿੱਚ ਜੂਝਦੇ ਹੋਏ ਸ਼ਹੀਦੀ ਪਾਣੀ। ਸੋ ਇਹ ਵੀ ਵਿਰਲੇ ਦੇਖੋ ਜਿਹੜੀ ਸ਼ਹੀਦੀ ਹੈ ਨਾ, ਬਾਬਾ ਜਗਰੂਪ ਸਿੰਘ ਜੀ ਵੀ ਕਹਿੰਦੇ ਵੀ ਪਿਛਲੇ ਜਨਮਾਂ ਦੀ ਬਹੁਤ ਜ਼ਿਆਦਾ ਕਮਾਈ ਹੋਵੇ, ਉਸ ਬੰਦੇ ਨੂੰ ਸ਼ਹੀਦੀ ਦੀ ਦਾਤ ਪ੍ਰਾਪਤ ਹੁੰਦੀ ਹੈ। ਸ਼ਹੀਦੀ ਦੀ ਦਾਤ ਕੋਈ ਸੌਖੀ ਦਾਤ ਨਹੀਂ।
ਆਪਾਂ ਕਹਿ ਦਿੰਨੇ ਆ ਸ਼ਹੀਦੀ ਦੀ ਜਿਹੜੀ ਦਾਤ ਹੈ ਨਾ, ਉਹ ਕਰੋੜਾਂ ਵਿੱਚੋਂ ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ, ਕਰੋੜਾਂ ਚੋਂ ਕਿਸੇ ਵਿਰਲੇ ਦੇ ਭਾਗ ਵਿੱਚ ਆਂਦੀ ਹੈ ਸ਼ਹੀਦੀ ਦੀ ਦਾਤ। ਬੰਦਾ ਜਿੰਨਾ ਮਰਜ਼ੀ ਯਤਨ ਕਰ ਲਵੇ, ਜੇ ਗੁਰੂ ਦੀ ਅੰਦਰ ਕਲਾ ਨਹੀਂ ਵਰਤਦੀ, ਕਿਰਪਾ ਨਹੀਂ ਨਾ, ਤੇ ਬੰਦਾ ਉਂਝ ਭਾਵੇਂ ਜਿੰਨਾ ਮਰਜ਼ੀ ਅਭਿਆਸੀ ਹੋਵੇ। ਉਹ ਬਾਬਾ ਬਚਿੱਤਰ ਸਿੰਘ ਜੀ ਮਹਾਂਪੁਰਸ਼ ਤੇ ਕੀ ਨਾਮ ਸੀ ਉਹਨਾਂ ਦਾ ਦੂਜੇ ਜਿਹੜੇ ਭੱਜ ਗਏ ਸੀ, ਕੰਧ ਟੱਪ ਕੇ ਲੱਤ ਟੁੱਟ ਗਈ ਸੀ, ਬਾਅਦ ਚੋਂ ਸੱਪ ਲੜ ਕੇ ਮਰ ਗਿਆ ਸੀ, ਦੁਨੀ ਚੰਦ ਜੀ। ਹੁਣ ਤੁਸੀਂ ਦੇਖੋ ਵੀ ਉਹ ਸਰੀਰ ਕਰਕੇ ਕਿੰਨੇ ਤਕੜੇ ਆ, ਬੜਾ ਮਾਣ ਸੀ ਉਹਨਾਂ ਨੂੰ ਆਪਣੇ ਆਪ ਤੇ ਵੀ, ਚਾਰ ਚਾਰ ਬੰਦਿਆਂ ਨੂੰ ਗੱਤਕੇ ਦੇ ਵੀ ਧਨੀ ਸੀ ਦੁਨੀ ਚੰਦ ਜੀ, ਪਰ ਜਦੋਂ ਕਿਰਪਾ ਦੇ ਪਾਤਰ ਨਹੀਂ ਬਣ ਸਕੇ। ਬੰਦਾ ਜਿੰਨਾ ਮਰਜ਼ੀ ਕਰ ਲਵੇ, ਜਿੰਨਾ ਮਰਜ਼ੀ ਗੱਤਕੇ ਦਾ ਧਨੀ ਹੋਵੇ, ਜੋ ਮਰਜ਼ੀ ਉਹਦੀ ਖੇਡ ਹੋਵੇ, ਉਹਨੂੰ ਸ਼ਸਤਰ ਵਿੱਦਿਆ ਦਾ ਧਨੀ ਹੋਵੇ, ਅਸਲਾ ਹੋਵੇ ਉਹਦੇ ਕੋਲ, 12 ਮਾਊਜ਼ਰ ਹੋਵੇ, ਸਿਕਸਰ ਹੋਵੇ, ਮੈਗਜ਼ੀਨ ਹੋਵੇ, ਜੋ ਮਰਜ਼ੀ ਹੋਵੇ, ਪਰ ਜੇ ਗੁਰੂ ਦੀ ਕਿਰਪਾ ਨਹੀਂ ਨਾ, ਤੇ ਉਹ ਤੋਂ ਕੀੜੀ ਵੀ ਨਹੀਂ ਮਰਨੀ। ਜੇ ਗੁਰੂ ਦੀ ਕਿਰਪਾ, ਜੇ ਉਹ ਬਾਣੀ ਦਾ ਨਿਤਨੇਮੀ ਹੈ, ਬਾਣੀ ਦਾ ਰਸੀਆ ਹੈ, ਨਿਮਰਤਾ ਦਾ ਧਾਰਨੀ ਹੈ, ਤੇ ਫਿਰ ਇੱਕ ਬਾਬਾ ਸਾਹਿਬਜ਼ਾਦਾ ਬਚਿੱਤਰ ਸਿੰਘ ਜੀ, ਚਲੋ 4.5 ਫੁੱਟ ਜਾਂ 4.25 ਫੁੱਟ ਕੱਦ, ਉਹ ਵੀ ਨਾਗਣੀ ਮਾਰ ਕੇ ਵੀ ਹਾਥੀ ਦਾ ਬਿਲਕੁਲ ਪਾੜ ਕੇ ਰੱਖ ਦਿੰਦੇ ਆ, ਭਾਵੇਂ ਉਹਨੂੰ ਲੋਹੇ ਦੇ ਨਾਲ ਪੂਰਾ ਜਕੜਿਆ ਹੋਇਆ ਸੀ। ਇਹ ਮਹਾਰਾਜ ਦੀ ਸੰਗਤ ਜੀ ਕਲਾ ਹੈ। ਇਸ ਕਰਕੇ ਬਾਣੀ ਵਿੱਚ ਬਹੁਤ ਵੱਡੀ ਤਾਕਤ ਹੈ, ਜਿਹਨੂੰ ਮਹਾਰਾਜ ਮੋਹਰ ਲਾਉਂਦੇ ਆ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ, ਜਾਮ ਗੁਰੂ ਹੋਏ ਵੱਲ ਧਨੈ ਕਾ ਗਾਰਵ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ, ਜਾਮ ਗੁਰੂ ਹੋਏ ਵੱਲ, ਸੋ ਐਵੇਂ ਸਾਰੇ ਬਚਨ ਆਉਂਦੇ ਆ। ਇਹ ਪਹਿਲਾਂ ਭੱਟਾਂ ਦੇ ਸਵਈਆਂ ਦਾ 1385 ਅੰਗ ਤੋਂ 1409 ਅੰਗ ਤੱਕ ਮਹਾਰਾਜ ਦੇ ਭੱਟਾਂ ਦੇ ਸਵਈਏ ਆ, ਉਹਨਾਂ ਦੇ ਹੀ ਮਹਾਰਾਜ ਨਿਤਨੇਮ ਲੈਂਦੇ ਸੀ। ਸਾਰੀਆਂ ਬਾਣੀਆਂ ਮਹਾਰਾਜ ਦੀ ਕਿਰਪਾ ਪਹਿਲਾਂ ਦਾਸ ਨੂੰ ਚਲੰਤ ਹੁੰਦੀਆਂ ਸੀ। ਮਹਾਰਾਜ ਦੁਬਾਰਾ ਕਿਰਪਾ ਕਰਨ, ਨਿਤਨੇਮ ਦੀ ਸੇਵਾ ਲਿਆ ਕਰਨ ਸਤਿਗੁਰੂ ਜੀ। ਸੋ ਐਵੇਂ ਖਾਲਸਾ ਜੀ ਪੰਜ ਜਥੇ ਦੇ ਨਾਲ ਚਾਰ ਸਿੰਘ ਤੇ ਆਪ ਪੰਜਵੇਂ ਸਿੰਘ ਮਹਾਂਪੁਰਸ਼ ਬ੍ਰਹਮ ਗਿਆਨੀ ਬਾਬਾ ਜ਼ੋਰਾਵਰ ਸਿੰਘ ਜੀ ਆਪ ਗਏ ਆ ਸੱਚੇ ਪਾਤਸ਼ਾਹ ਜੀ ਦੇ ਕੋਲ, ਤੇ ਐਵੇਂ ਹੁਣ ਖੇਡ ਵਰਤ ਰਹੀ ਆ।
ਤਬ ਜੋਰਾਵਰ ਸਿੰਘ ਜੀ ਲੇ ਗੁਰ ਪਿਤਾ ਰਜ਼ਾਏ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਸਣ ਦੇ ਉੱਤੇ ਬੈਠੇ ਹੋਏ ਆ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਗਏ ਆ। ਜਿਵੇਂ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਜਥੇਦਾਰ ਜਾਂ ਮਹਾਂਪੁਰਸ਼ ਕੋਈ ਵੀ ਆਸਣ ਤੇ ਬੈਠੇ ਹੁੰਦੇ ਆ, ਜਿਹੜੀ ਵੀ ਫੌਜ ਜਾਂਦੀ ਹੈ ਤੇ ਦਰਸ਼ਨੀ ਭੇਟਾ, ਸਤਿਕਾਰ ਭੇਟਾ 50, 100, 500 ਰੁਪਏ ਮੱਥਾ ਵੀ ਟੇਕਦੀ ਹੈ। ਦਾਸ ਇੱਕ ਵਾਰ ਬਾਬਾ ਬਕਾਲਾ ਸਾਹਿਬ ਆਪਣੇ ਜਥੇ ਨਾਲ ਗਿਆ ਹੋਇਆ ਸੀ, ਬਾਬਾ ਜਗਰੂਪ ਸਿੰਘ ਹੋਣਾਂ ਨਾਲ, ਤੇ ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ ਮਹਾਂਪੁਰਸ਼ ਤਰਨਾ ਦਲ ਦੇ ਮੌਜੂਦਾ ਮੁਖੀ। ਸੋ ਮਹਾਂਪੁਰਸ਼ਾਂ ਕੋਲ ਦਾਸ ਵੱਧ ਤੋਂ ਵੱਧ 10-20 ਮਿੰਟ ਅਸੀਂ ਖੜੇ ਹੋਵਾਂਗੇ ਤੇ ਦੇਖਦੇ ਦੇਖਦੇ ਘੱਟੋ ਘੱਟ 15-20 ਹਜ਼ਾਰ ਦਾ ਗੱਫਾ ਮਹਾਰਾਜ ਨੇ ਘੱਲਿਆ ਵੀ ਸਾਰੀਆਂ ਫੌਜਾਂ ਆਉਣ, 500 ਦਾ, ਕੋਈ 1000 ਦਾ, ਕੋਈ 5000 ਦਾ ਗੱਫਾ। ਬਾਬਾ ਜੀ ਆਸਣ ਤੇ ਬੈਠੇ ਹੋਏ ਸੀ ਮਹਾਂਪੁਰਸ਼। ਤੇ ਇਹ ਰਿੱਧੀਆਂ ਸਿੱਧੀਆਂ ਮਹਾਂਪੁਰਸ਼ਾਂ ਦੇ ਸੇਵਾ ਦੇ ਪਿੱਛੇ ਹੈ। ਬਾਰਿਜ ਕਰ ਦਹਣੈ ਸਿੱਧ ਸਨਮੁਖ ਮੁਖ ਜੋਵੈ।
ਰਿੱਧ ਬਸੈ ਬਾ ਵਾਂਗ ਜੋ ਤੀਨ ਲੋਕ ਅੰਤਰ ਮੋਹੈ, ਹਿਰਦੈ ਬਸੈ ਹੀਉ ਸੋਇ ਰਸ ਤਿਨ ਹੀ ਜਾਤੋ, ਮੁਖੋ ਭਗਤ ਉਚਰੈ ਸੋਇ। ਬਚਨ ਆਂਦੇ ਆ ਵੀ ਰਿੱਧੀਆਂ ਸਿੱਧੀਆਂ ਸਾਧੂ ਸੰਤਾਂ ਦੇ ਖੱਬੇ ਹੱਥ ਤੇ ਪਈਆਂ ਨੇ, ਸਾਧੂ ਸੰਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਖੜੀਆਂ ਨੇ ਵੀ ਹੁਕਮ ਕਰੋ ਪਾਤਸ਼ਾਹ ਤੁਸੀਂ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਇਹ ਰਿੱਧੀਆਂ ਸਿੱਧੀਆਂ ਪਿੱਛੇ ਨੇ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਅੱਜ ਇੰਨੀ ਵੱਡੀ ਤਰਾਸਦੀ ਹੈ, ਕਰੋਪੀ ਹੈ, ਤੁਸੀਂ ਹੁਣ ਆਪਣੇ ਪਿੰਡ ਦੀ ਖੇਡ ਦੇਖ ਲਓ, ਚਲੋ ਇਹ ਨਹੀਂ, ਸਾਰੀਆਂ ਥਾਵਾਂ ਤੇ ਇਹ ਹਾਲ ਹੈ। ਸੰਧਿਆ ਵੇਲੇ ਦੇ ਨਿਤਨੇਮ ਨੂੰ ਮਹੱਤਵ ਨਹੀਂ ਦੇ ਰਹੇ, ਅੰਮ੍ਰਿਤ ਵੇਲੇ ਦੇ ਨਿਤਨੇਮ ਨੂੰ ਮਹੱਤਵ ਨਹੀਂ ਦੇ ਰਹੇ, ਸਵੇਰੇ ਸ਼ਾਮ ਗੁਰੂ ਘਰ ਆਉਣ ਨੂੰ ਮਹੱਤਵ ਨਹੀਂ ਦੇ ਰਹੇ, ਇੱਕ ਟਾਈਮ ਵੀ ਗੁਰੂ ਘਰ ਆਉਣ ਨੂੰ ਮਹੱਤਵ ਨਹੀਂ ਦੇ ਰਹੇ। ਗੁਰੂ ਸਾਹਿਬ ਜੀ ਦੇ ਆ ਕੇ ਪੁਰਾਤਨ ਬਜ਼ੁਰਗ ਮਾਈਆਂ, ਪੁਰਾਤਨ ਸਿੰਘ ਪਹਿਲੋਂ ਘੱਟੋ ਘੱਟ ਵੀ ਮੱਥਾ ਟੇਕਦੇ ਹੁੰਦੇ ਸੀ ਤੇ ਹੁਕਮ ਲੈਂਦੇ ਹੁੰਦੇ ਸੀ, ਮਹਾਰਾਜ ਦੇ ਦਰਸ਼ਨ ਕਰਦੇ ਸੀ। ਸੋ ਦਰਸ਼ਨ ਕਰਨ ਦੀ ਤੇ ਬੜੀ ਦੂਰ ਦੀ ਗੱਲ ਹੈ, ਇੱਕ ਟਾਈਮ ਕਈ ਵਾਰ ਮੱਥਾ ਟੇਕਣਾ ਇਹਨਾਂ ਨੂੰ ਔਖਾ ਲੱਗਦਾ ਹੈ। ਇਹਨਾਂ ਦੇ ਮਨ 'ਚ ਇਹ ਹੈ ਵੀ ਸਾਡੀ ਕਿਰਤ ਦਾ ਸਮਾਂ ਹੁੰਦਾ ਹੈ। ਹੈਂ, ਵੀ ਮਹਾਰਾਜ ਨੇ ਕਿਹਾ ਵੀ ਕਿਰਤ ਜਿਹੜੀ ਹੈ ਉਨੀ ਕੁ ਕਰਨੀ ਹੈ ਜਿੰਨਾ ਕੁ ਤੁਹਾਡਾ ਗੁਜ਼ਰਾਨ ਹੈ। ਫਿਰ ਕਹਿਣਗੇ ਵੀ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਗੁਰੂ ਨਾਨਕ ਸਾਹਿਬ ਜੀ ਨੇ ਜੇ ਕਿਹਾ, ਗੁਰੂ ਨਾਨਕ ਸਾਹਿਬ ਜੀ ਨੇ ਕਿਰਤ ਵੀ ਤੇ 7-8 ਘੰਟੇ ਕੀਤੀ ਹੈ। ਮੋਦੀ ਖਾਨੇ ਮੈਨੂੰ ਦੱਸ ਦਿਓ ਕਦੋਂ ਮਹਾਰਾਜ 12-12 ਘੰਟੇ, 16-16 ਘੰਟੇ ਕਿਰਤ ਕਰਦੇ ਰਹੇ? ਜਿੰਨਾ ਸਮਾਂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਰਹੇ ਹੈ, ਓਨਾ ਸਮਾਂ ਖਾਲਸਾ ਜੀ ਮਹਾਰਾਜ 7-8 ਵਜੇ ਦੌਲਤ ਖਾਂ ਮੋਦੀ ਖਾਨੇ ਜਾਂਦੇ ਸੀ, 5-6 ਵਜੇ, 5:30 ਮਹਾਰਾਜ ਕਿਰਤ ਤੋਂ ਆ ਜਾਂਦੇ ਸੀ ਵਾਪਸ। ਮਹਾਰਾਜ ਨੇ ਅੰਮ੍ਰਿਤ ਵੇਲੇ ਦਾ, ਸੰਧਿਆ ਵੇਲੇ ਦਾ ਨਿਤਨੇਮ ਕਦੇ ਨਹੀਂ ਛੱਡਿਆ। ਸੰਗਤਾਂ ਨੂੰ ਅੰਮ੍ਰਿਤ ਵੇਲਾ ਜਾਪ ਉਚਾਰਾ ਔਰ ਸੰਧਿਆ ਵੇਲੇ ਸੋਧਾ ਰਹਿਰਾਸ ਸਾਹਿਬ ਜੀ ਦਾ ਪਾਠ, ਸਤਨਾਮ ਵਾਹਿਗੁਰੂ ਦਾ ਪਾਠ ਜਿਹੜਾ ਕਾਰ ਸੇਵਾ ਚ ਹੁੰਦਾ ਹੈ, ਜਾਂ ਮੂਲ ਮੰਤਰ ਗੁਰੂ ਮੰਤਰ ਦਾ ਅਭਿਆਸ, ਤੇ ਫਿਰ ਸ਼ਾਮ ਨੂੰ ਸੌਣ ਵੇਲੇ ਸੋਹਿਲਾ ਸਾਹਿਬ ਦਾ ਪਾਠ। ਇਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਰੋਜ਼ ਦਾ ਨੇਮ ਸੀ। ਮਹਾਰਾਜ ਨੇ ਜੇ ਕਿਰਤ ਕਰਕੇ ਦਿਖਾਈ ਹੈ, ਦੇਖੋ ਵੀ ਕਿੰਨੀ ਕੁ ਮਹਾਰਾਜ ਨੇ ਕਿਰਤ ਕੀਤੀ ਹੈ। ਕਿਤੇ ਇਤਿਹਾਸ ਜ਼ਿਕਰ ਨਹੀਂ ਆਇਆ ਵੀ ਦੌਲਤ ਖਾਨ ਲੋਧੀ ਮਹਾਰਾਜ ਮੋਦੀ ਖਾਨੇ ਵਿੱਚ ਸਾਰਾ ਦਿਨ ਹੀ ਕਿਰਤ ਕਰਦੇ ਰਹੇ। ਸਿਰਫ 8 ਵਜੇ ਤੋਂ ਲੈ ਕੇ 5-6 ਵਜੇ ਤੱਕ ਵੀ ਮਹਾਰਾਜ ਸਵੇਰੇ ਦਾ ਅੰਮ੍ਰਿਤ ਵੇਲੇ ਦਾ ਨਿਤਨੇਮ, ਸ਼ਾਮ ਦਾ ਨਿਤਨੇਮ ਮਹਾਰਾਜ ਨੇ ਕਦੇ ਨਹੀਂ ਖੁੰਝਾਇਆ। ਉਹ ਹੈ ਕਿਰਤ ਕਰਨ ਦਾ ਸਿਧਾਂਤ। ਬਾਣੀ ਦਾ ਸਿਧਾਂਤ ਹੈ ਵੀ ਰੁੱਖੀ ਸੁੱਖੀ ਖਾਏ ਕਾ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਇਹ ਹੈ ਸਿੱਖ ਦਾ ਜਿਹੜਾ ਰੋਜ਼ ਦਾ ਨੇਮ, ਸਿੱਖ ਦਾ ਜੀਵਨ ਹੋਣਾ ਚਾਹੀਦਾ। ਆਪਾਂ ਆਪਣੀ ਘਰ ਵਾਲੀ ਕਰਕੇ ਆ, ਬੱਚਿਆਂ ਨੂੰ ਥੋੜਾ ਵਧੀਆ ਸਕੂਲੇ ਪੜ੍ਹਾਉਣ ਵਾਸਤੇ ਆ, ਵਧੀਆ ਗੱਡੀ ਲੈਣ ਵਾਸਤੇ ਆਪਾਂ ਮਹਾਰਾਜ ਦੀ ਮਰਿਆਦਾ ਨੂੰ ਜਾਂ ਹੋਰ ਪੈਰੇ ਆਪਾਂ ਬਿਲਕੁਲ ਉਹਨਾਂ ਦੀ ਵੈਲਿਊ ਨਹੀਂ ਸਮਝ ਰਹੇ ਆਪਾਂ। ਵੀ ਬਾਬਾ ਜੀ, ਜੇ ਸੰਧਿਆ ਵੇਲੇ ਅਸੀਂ ਟਾਈਮ ਤੋਂ ਜਲਦੀ ਆ ਜਾਵਾਂਗੇ, ਫਿਰ ਸਾਡੀ ਦਿਹਾੜੀ ਘੱਟ ਬਣੇਗੀ, ਫਿਰ ਤੇ ਸਾਡੇ ਉਹਦੇ 500 ਰੁਪਏ ਬਣਨਗੇ, ਐਵੇਂ ਸਾਡੇ 800-900 ਰੁਪਏ ਬਣ ਜਾਂਦੇ ਆ। ਹੈਂ, ਵੀ ਤੁਹਾਨੂੰ ਗੁਰੂ ਸਾਹਿਬ ਜੀ ਤੇ ਭਰੋਸਾ ਰੱਖੋ। ਅੱਛਾ, ਬਰਕਤਾਂ ਫਿਰ ਵੀ ਨਹੀਂ ਪੈਂਦੀਆਂ। ਜਿੰਨੇ ਕੁ ਕਮਾਉਂਦੇ ਆ ਨਾ, ਨਿਤਨੇਮ ਦੀ ਵੈਲਿਊ ਨਹੀਂ ਸਮਝਦੇ, ਆਂਦੇ ਨਹੀਂ, ਓਨੇ ਮਹਾਰਾਜ ਕਿਤੇ ਹੋਰ ਕਢਾ ਦਿੰਦੇ ਆ।
ਤੇ ਜੇ ਉਹੀ ਬੰਦਾ ਸੰਤੋਸ਼ ਵਿੱਚ ਰਵੇ, ਸਵੇਰੇ ਸ਼ਾਮ ਨਿਤਨੇਮ ਗੁਰੂ ਘਰ ਆਵੇ, ਮਹਾਰਾਜ ਦੀ ਮਰਿਆਦਾ ਨੂੰ ਮੰਨੇ, ਤੇ ਫਿਰ ਮਹਾਰਾਜ ਜਿਹੜਾ ਮਾਇਆ ਹੈ ਉਹਦੇ ਵਿੱਚ ਨੁਕਸਾਨ ਤਾਂ ਕੀ ਹੋਣਾ, ਸਗੋਂ ਬਰਕਤਾਂ ਪਾਉਂਦੇ ਆ। ਸੋ ਇਹ ਖਾਲਸਾ ਜੀ ਕਿਰਤ ਦਾ ਨਿਯਮ ਹੈ, ਜ਼ਿਆਦਾ ਜੁੜੇ ਨਾ ਬੰਦਾ, ਭੁੱਖਾ ਮੁਰੇ ਨਾ, ਆਪ ਭੁੱਖਾ ਮਰੇ ਨਾ, ਖਾਲੀ ਕੋਈ ਮੁੜੇ ਨਾ। ਇੰਨੀ ਕੁ ਮਹਾਰਾਜ ਨੇ ਕਿਰਤ ਦਾ ਸਾਨੂੰ ਹੁਕਮ ਕੀਤਾ। ਸੋ ਦਮਦਮੀ ਟਕਸਾਲ ਦੇ 12ਵੇਂ ਮੁਖੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਉਹ ਵੀ ਬਚਨ ਕਰਿਆ ਕਰਦੇ ਸੀ ਵੀ ਸਿੱਖ ਦਾ 100 ਘੜਾ ਭਾਵੇਂ ਘਿਓ ਦਾ ਡੁੱਲ ਜੇ, ਪਰ ਸਿੱਖ ਅੰਮ੍ਰਿਤ ਵੇਲੇ ਸੰਧਿਆ ਵੇਲੇ ਕਦੇ ਨਿਤਨੇਮ ਨਾ ਛੱਡੇ। ਉਹ ਸਿੱਖ ਹੀ ਕਾਹਦਾ ਜਿਹਨੇ ਨਿਤਨੇਮ ਛੱਡਤਾ। ਕਬੀਰ ਸਾਚਾ ਸਤਿਗੁਰ ਕਿਆ ਕਰੈ, ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ, ਜੋ ਬਾਂਸ ਬਜਾਈਐ ਫੂਕ। ਹੁਣ ਅੰਮ੍ਰਿਤ ਛਕ ਲਿਆ, ਨਾ 2.5 ਘੰਟੇ ਦਸਵੰਧ ਕੱਢ ਰਿਹਾ, ਨਾ ਅੰਮ੍ਰਿਤ ਵੇਲੇ ਆਂਦਾ, ਨਾ ਸੰਧਿਆ ਵੇਲੇ ਆਂਦਾ, ਮਹਾਰਾਜ ਦਾ ਹੁਕਮ ਕੋਈ ਪੰਜਾਂ ਪਿਆਰਿਆਂ ਦਾ ਮੰਨ ਨਹੀਂ ਰਿਹਾ ਹੈ। ਬਾਅਦ ਚ ਕਹਿਣਾ ਵੀ ਅਸੀਂ ਅੰਮ੍ਰਿਤ ਛਕਿਆ ਏ, ਵੀ ਸਾਡੀ ਤੇ ਕੋਈ ਖੇਡ ਹੀ ਨਹੀਂ ਬਣਦੀ, ਅਸੀਂ ਤੇ ਫਿਰ ਦੁਖੀ ਤੇ ਦੁਖੀ ਹਾਂ। ਭਾਈ ਤੁਸੀਂ ਇਹ ਦੱਸੋ ਵੀ ਜਬੈ ਗੈ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਤੁਸੀਂ ਮਰਿਆਦਾ ਨੂੰ ਫੋਲੋ ਕੀਤਾ, ਤੁਸੀਂ ਪੰਜਾਂ ਪਿਆਰਿਆਂ ਦੇ ਬਚਨਾਂ ਨੂੰ ਮਹੱਤਵ ਦਿੱਤਾ, ਤੁਸੀਂ ਅੰਦਰੋਂ ਮਨ ਕਰਕੇ ਉਹਨਾਂ ਨੂੰ ਮੰਨਿਆ? ਤੁਸੀਂ ਤਾਂ ਦੇਖਾ ਦੇਖੀ ਵੀ ਉਹਨਾਂ ਨੇ ਕਹਿਤਾ ਵੀ ਜੇ ਲੋੜ ਪਈ ਸਿਰ ਭੇਟਾ ਦੇ ਦੋਗੇ, ਤੇ ਹਾਂਜੀ ਅਸੀਂ ਦੇ ਦਾਂਗੇ। ਪਤਾ ਹੈ ਵੀ ਉਹਨਾਂ ਨੇ ਕਿਹੜਾ ਸਿਰ ਵੱਢਣਾ। ਜੇ ਅੱਜ ਵੀ ਖੇਡ ਬਣ ਜੇ ਨਾ ਕਿਤੇ, ਕੋਈ ਮਹਾਰਾਜ ਐਸੀ ਖੇਡ ਵਰਤਾ ਦੇਣ, ਸ਼ਹੀਦ ਸਿੰਘ ਪ੍ਰਗਟ ਹੋ ਜਾਣ, ਤੇ ਕਿਤੇ ਅੰਮ੍ਰਿਤ ਵੇਲੇ ਅੰਮ੍ਰਿਤ ਛਕਾਉਂਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਹਨਾ, ਹਜ਼ੂਰ ਸਾਹਿਬ ਮਹਾਰਾਜ ਸਰੀਰ ਕਰਕੇ ਹਾਜ਼ਰ ਨਾਜ਼ਰ ਰਹਿੰਦੇ ਆ ਸਤਿਗੁਰੂ। ਜੇ ਕੋਈ ਇਹੋ ਜਿਹੀ ਖੇਡ ਵਰਤਾ ਦੇਣ ਤੇ ਫਿਰ ਪਤਾ ਲੱਗਣਾ ਵੀ ਕਿੰਨੇ ਕੁ ਬੰਦੇ ਤਿਆਰ ਆ ਅੰਮ੍ਰਿਤ ਛਕਣ ਵਾਸਤੇ। ਉਹ ਤੇ 50, 100 ਸਰੀਰ, 200 ਸਰੀਰ ਹੈ ਨਾ, ਜਦੋਂ ਦਿਹਾੜੇ ਹੁੰਦੇ ਆ ਉਦੋਂ ਹਜ਼ਾਰ ਹਜ਼ਾਰ ਸਰੀਰ ਵੀ ਅੰਮ੍ਰਿਤ ਛਕਦਾ। ਤੇ ਫਿਰ ਜੇ ਕਿਤੇ ਖੇਡ ਦੁਬਾਰਾ ਵਰਤ ਜੇ, ਮਹਾਰਾਜ ਦੁਬਾਰਾ ਆਪਣੇ ਕਿਸੇ ਰੂਪ ਚ ਆ ਕੇ ਸੇਵਾ ਲੈ ਲੈਣ, ਫਿਰ ਪਤਾ ਲੱਗਣਾ ਹੈ। ਤੇ ਫਿਰ ਪੂਰੀ ਦੁਨੀਆ 'ਚ ਗੱਲ ਵੀ ਚਲੋ, ਹਨਾ। ਸੋ ਇਹ ਖੇਡ ਹੈ, ਆਪਾਂ ਸਿਰਫ ਨਾ ਬੋਲਾਂ ਤੱਕ ਸੀਮਤ ਰਹਿ ਗਏ ਹਾਂ, ਅੰਦਰੋਂ ਮਨ ਕਰਕੇ ਮੰਨਣਾ ਉਹ ਖੇਡ ਨਹੀਂ। ਹੁਣ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਦਾ ਮਤਲਬ ਇਹ ਹੈ ਵੀ ਅਸੀਂ ਮਹਾਰਾਜ ਦੀ ਬਾਣੀ ਨੂੰ, ਮਹਾਰਾਜ ਦੇ ਹੁਕਮ ਨੂੰ ਸਮਰਪਣ ਆ। ਮੱਥਾ ਟੇਕ ਲਿਆ, ਹੁਕਮ ਦੀ ਕੋਈ ਅਸੀਂ ਪਾਲਣਾ ਨਹੀਂ ਕਰ ਰਹੇ, ਫਿਰ ਉੱਥੇ ਮੱਥਾ ਟੇਕਣ ਦਾ ਕੀ ਲਾਭ ਹੈ ਦੱਸੋ? ਸੀਸ ਨਿਵਾਇਆ ਕਿਆ ਥੀਆ ਜਾਂ ਹਿਰਦੈ।